ਅਸੀਂ ਇਸ ਚੀਜ਼ ਨੂੰ ਅਣਗੌਲੇ ਨਹੀਂ ਕਰ ਸਕਦੇ ਕਿ ਸਾਡੀ ਕੁੜੀਆਂ ਦੀ ਸਭ ਤੋਂ ਜ਼ਿਆਦਾ ਗਲਤੀ ਹੈ, ਹਨਾ, ਵੀ ਤੁਸੀਂ ਗੁਫਾ ਦੇ ਵਿੱਚ, ਤੁਸੀਂ ਡੇਰਿਆਂ ਦੇ ਵਿੱਚ ਕਰਨ ਜਾਂਦੀਆਂ ਕੀ ਹੋ?
ਗਲਤੀ ਹੈ। ਕਿਉਂ?
ਪਾਸਟਰ ਬਲਜਿੰਦਰ ਸਿੰਘ ਕੌਣ ਹੈ? ਕਿਸੇ ਅਹੁਦੇ ਤੇ ਬੈਠਾ ਹੋ? ਕੋਈ ਨਾਮ ਹੈ ਉਹਦਾ, ਕੋਈ ਕੰਮ ਹੈ ਉਹਦਾ, ਕਿਸ ਲੈਵਲ ਤੇ ਅਸੀਂ ਉਹਨੂੰ ਜਾਣਦੇ ਹਾਂ?
ਹੂੰ ਹੂੰ
ਕਿਹਨੇ ਬਣਾਇਆ ਹੈ?
ਲੋਕਾਂ ਨੇ।
ਲੋਕਾਂ ਨੇ ਬਣਾਇਆ ਨਾ। ਰਾਮ ਰਹੀਮ ਦੇ ਗੁਫੇ ਦੇ ਵਿੱਚ ਅਸੀਂ ਕੁੜੀਆਂ ਜਾਂਦੀਆਂ, ਹਨਾ?
ਹੂੰ
ਰਾਮ ਰਹੀਮ ਘਰੋਂ ਖਿੱਚ ਕੇ ਤਾਂ ਨਹੀਂ ਲੈ ਕੇ ਗਿਆ ਸੀ ਕੁੜੀਆਂ ਨੂੰ?
ਨਹੀਂ।
ਕਿ ਅਸੀਂ ਕੁੜੀਆਂ ਕਿਉਂ ਇਹਨਾਂ ਨੂੰ ਇੰਨਾ ਪਹਿਲੂ ਦਿੰਦੀਆਂ ਨੇ ਨਾ? ਅਸਾਂ ਅਲੋ ਕਰਦੇ ਆ, ਹਨਾ?
ਤੇ ਪੇਰੈਂਟਸ ਅਲਾਓ ਕਰਦੇ ਆ ਕੁੜੀਆਂ ਨੂੰ।
ਬਹੁਤ ਸਾਰੇ ਤੁਸੀਂ ਸਿਰਫ ਕੁੜੀਆਂ ਨਹੀਂ, ਮੈਂ ਔਰਤਾਂ ਜਾਂਦੀਆਂ ਨੇ ਗੁਫਾ ਦੇ ਵਿੱਚ, ਡੇਰਿਆਂ ਦੇ ਵਿੱਚ, ਤੇ ਨਾਲ ਉਹ ਆਪਣੀ ਜਵਾਨ ਧੀਆਂ ਵੀ ਲੈ ਜਾਂਦੀਆਂ ਨੇ।
ਲੈ ਜਾਂਦੀਆਂ ਨੇ।
ਇੱਕ ਬੰਦੇ ਦੇ ਕਰਕੇ ਰੱਬ ਨੂੰ, ਪਰਮਾਤਮਾ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ, ਹਨਾ? ਕਿਸੇ ਵੀ ਧਰਮ ਦੇ ਵਿੱਚ ਕੋਈ ਰੱਬ ਜਾਂ ਕੋਈ ਪਰਮਾਤਮਾ ਇਹ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਨਾਮ ਦੀ ਰੋਟੀ ਖਾਓ। ਮੈਨੂੰ ਲੱਗਦਾ ਤੁਸੀਂ ਪਰਮਾਤਮਾ ਦਾ ਨਾਮ ਲੈਣੋਂ ਹਟ ਜਾਓ, ਹਨਾ?
ਹੂੰ
ਤੁਹਾਡੀ ਰੋਟੀ ਨਹੀਂ ਚੱਲਣੀ ਘਰ ਦੀ ਅਜਿਹੇ ਬੰਦਿਆਂ ਦੀ।
ਹੂੰ ਹੂੰ ਨਾਮ ਦੇ
ਅਜਿਹੇ ਬੰਦੇ ਪਰਮਾਤਮਾ ਦੇ ਨਾਮ ਦੀ ਰੋਟੀ ਖਾਂਦੇ ਨੇ, ਪਰ ਇਸ ਤਰੀਕੇ ਨਾਲ ਖਾਂਦੇ ਨੇ, ਹਨਾ? ਮੈਨੂੰ ਲੱਗਦਾ ਕਿ ਜਿੰਨੇ ਡੇਰੇ ਚੱਲਦੇ ਨੇ ਜਾਂ ਜਿੰਨੇ, ਹਨਾ, ਗੁਫਾ ਇਹਨਾਂ ਦੇ ਚੱਲਦੇ ਨੇ ਜਾਂ ਜੋ ਵੀ ਚੱਲਦਾ ਹੈ ਨਾ, ਇਹ ਬੰਦੇ ਨਹੀਂ ਚਲਾਉਂਦੇ, ਬੁੜੀਆਂ ਚਲਾਉਂਦੀਆਂ ਨੇ।
ਬੁੜੀਆਂ ਚਲਾਉਂਦੀਆਂ।
ਬੁੜੀਆਂ ਜਾਂਦੀਆਂ ਨੇ ਨਾ ਘਰੇ, ਇਹ ਨਾ ਘਰੇ ਮੈਨੂੰ ਲੱਗਦਾ ਕਿ ਪਾਣੀ ਦਾ ਗਲਾਸ ਵੀ ਨਹੀਂ ਚੱਕਦੀਆਂ ਤੇ ਉੱਥੇ ਜਾ ਕੇ ਭਾਂਡੇ ਧੋਣਗੀਆਂ, ਉੱਥੇ ਜਾ ਕੇ ਪੋਚੇ ਲਾਉਣਗੀਆਂ, ਹਨਾ? ਬੰਦੇ ਕਲਪਦੇ ਨੇ ਇਸ ਗੱਲੋਂ, ਹਨਾ?
ਹੂੰ ਰੋਕ ਟੋਕ ਵੀ ਕਰਦੇ ਨੇ।
ਬੰਦੇ ਕਹਿੰਦੇ ਨੇ ਵੀ ਤੂੰ, ਹਾਂ, ਬੰਦੇ ਕਹਿੰਦੇ ਨੇ ਵੀ ਤੂੰ ਸਾਨੂੰ ਕਿਹੜੇ ਕੰਮਾਂ ਨੂੰ ਲਾਇਆ ਹੋਇਆ ਹੈ, ਆਹ ਅਰਦਾਸ ਕਰ ਦੋ ਸਾਡੇ ਲਈ, ਉਹ ਕਰ ਦੋ ਸਾਡੇ ਲਈ, ਇਹ ਕਰ ਦੋ, ਹਨਾ? ਹੁਣ ਹੁਣ ਉਹ ਕੀ ਕਰੂ? ਹੁਣ ਹੁਣ ਉਹ ਬੰਦੇ ਉਹਨੂੰ ਸਵਾਲ ਪੁੱਛਣ ਕਿ ਜਨਾਬ ਤੁਸੀਂ ਆਪਣੇ ਆਪ ਨੂੰ ਵੀ ਬਾਹਰ ਕਢਵਾਓ, ਹਨਾ?
ਜੇਲ੍ਹ ਚ ਕਢਵਾਓ ਆਪਣੇ ਆਪ ਨੂੰ।
ਜੇਲ੍ਹ 'ਚ ਆਪਣੇ ਆਪ ਨੂੰ ਵੀ ਬਾਹਰ ਕਢਾਓ।
कौन है जेल में?
यस, मेरे हस्बैंड।
आजाद हो गया वो।
ਮੈਂ ਇੱਕ ਬਾਬਾ ਦੇਖਿਆ ਸੀ ਆਨਲਾਈਨ, ਹਨਾ? ਉਹ ਮੈਂ ਦੇਖਿਆ ਬਾਬਾ ਨਾ ਕੁੜੀ ਨੂੰ ਸਿਰ ਤੇ ਚੁੰਨੀ ਦੇ ਕੇ ਉਹ ਤੇ ਮੰਤਰ ਪੜ੍ਹਨ ਲੱਗਾ ਹੋਇਆ। ਉਹਦੀ ਮਾਂ ਉਹਦੇ ਪਿਓ ਦੇ ਕੋਲ ਬੈਠੇ ਨੇ, ਬਈ ਤੂੰ ਕਿਹੜਾ ਮੰਤਰ ਪੜ੍ਹ ਰਿਹਾ ਇੱਕ ਕੁੜੀ ਨੂੰ ਚੁੰਨੀ ਦੇ ਵਿੱਚ ਲੈ ਕੇ, ਹਨਾ?
ਹੂੰ
ਤੇ ਮਾਪੇ ਕੋਲ ਬੈਠੇ ਦੇਖੀ ਜਾ ਰਹੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚਿਆਂ ਨਾਲ ਚਮਤਕਾਰ ਹੋ ਰਿਹਾ ਹੈ।
ਪਾਸਟਰ ਬਲਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਉਸ ਤੇ ਪ੍ਰਿਆ ਮੈਮ ਤੁਹਾਡਾ ਕੀ ਕਹਿਣਾ ਲੱਗਦਾ ਕਿ ਸੱਚ ਦੀ ਜਿੱਤ ਹੋਈ ਹੈ?
ਬਿਲਕੁਲ ਸੱਚ ਦੀ ਜਿੱਤ ਹੋਈ ਹੈ। ਮੈਨੂੰ ਲੱਗਦਾ ਕਿ ਅੱਜ ਉਸ ਕੁੜੀ ਨੂੰ ਸਾਰਿਆਂ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ। ਜੇਕਰ ਉਹ ਨਾ ਬੋਲਦੀ ਤੇ ਉਹ ਤਾਂ ਬੰਦਾ ਸਾਫ਼ ਛਵੀ ਨਾਲ ਘੁੰਮ ਰਿਹਾ ਸੀ, ਉਹਦਾ ਤਾਂ ਕੁਝ ਵੀ ਨਹੀਂ ਜਾ ਰਿਹਾ ਸੀ।
ਹੂੰ
ਉਹਨੇ ਕੱਲ ਇੱਕ ਕੁੜੀ ਨਾਲ ਕੀਤਾ, ਪਰਸੋਂ ਦੂਸਰੀ ਤੀਜੀ ਨਾਲ ਕਰਨਾ ਸੀ, ਉਸ ਤੋਂ ਅਗਲੇ ਦਿਨ ਚੌਥੀ ਨਾਲ ਕਰਨਾ ਸੀ।
ਹੂੰ
ਮੈਨੂੰ ਲੱਗਦਾ ਕਿ ਇਹ ਖਬਰ ਜਦੋਂ ਵਾਇਰਲ ਹੋਈ ਨਾ ਕਿ ਪਾਸਟਰ ਬਲਜਿੰਦਰ ਨੂੰ ਜੀ ਅਰੈਸਟ ਪੈ ਗਈ ਹੈ ਤੇ ਗ੍ਰਿਫਤਾਰ ਹੋ ਗਿਆ ਜੀ, ਸਜ਼ਾ ਸੁਣਾ ਦਿੱਤੀ ਗਈ, ਬਹੁਤ ਕੁੜੀਆਂ ਆਪਣੇ ਘਰ ਦੇ ਵਿੱਚ ਬੈਠ ਕੇ ਨੱਚ ਰਹੀਆਂ ਹੋਣਗੀਆਂ ਖਬਰ ਸੁਣ ਕੇ ਕਿ ਚਲੋ ਸਾਡੀ ਵੀ ਜਿੱਤ ਹੋ ਗਈ ਹੈ, ਪਰ ਉਹ ਮੋਹਰੇ ਨਹੀਂ ਆਈਆਂ। ਹੋ ਸਕਦਾ ਉਹਨਾਂ ਦੀਆਂ ਪਰੇਸ਼ਾਨੀਆਂ ਹੋਣਗੀਆਂ, ਹੋ ਸਕਦਾ ਉਹ ਡਰਦੀਆਂ ਹੋਣਗੀਆਂ, ਪਰ ਮੈਨੂੰ ਲੱਗਦਾ ਕਿ ਜਿਸ ਕੁੜੀ ਨੇ ਉਹ ਜਿਹੜਾ ਹੈ ਉਹ ਸੱਚ ਦੀ ਆਵਾਜ਼ ਚੁੱਕੀ ਹੈ, ਜੋ ਉਸ ਕੁੜੀ ਨਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਰਾ ਕੁਝ ਹੋਇਆ, ਉਸਦੇ ਬੋਲਣ ਦੇ ਨਾਲ ਬਹੁਤ ਸਾਰੀ ਕੁੜੀਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਚ ਗਈ ਹੈ।
ਹਾਂਜੀ।
ਤੇ ਮੈਨੂੰ ਲੱਗਦਾ ਕਿ ਹਾਂ, ਇਹ ਹੈ ਸੱਚ ਦੀ ਜਿੱਤ। ਪਰ ਮੈਨੂੰ ਲੱਗਦਾ ਕਿ ਨਾਲ ਦੀ ਨਾਲ ਨਾ ਅਸੀਂ ਇਸ ਚੀਜ਼ ਨੂੰ ਅਣਗੌਲੇ ਨਹੀਂ ਕਰ ਸਕਦੇ ਕਿ ਸਾਡੀ ਕੁੜੀਆਂ ਦੀ ਸਭ ਤੋਂ ਜ਼ਿਆਦਾ ਗਲਤੀ ਹੈ, ਹਨਾ, ਵੀ ਤੁਸੀਂ ਗੁਫਿਆਂ ਗੁਫਾ ਦੇ ਵਿੱਚ, ਤੁਸੀਂ ਡੇਰਿਆਂ ਦੇ ਵਿੱਚ ਕਰਨ ਜਾਂਦੀਆਂ ਕੀ ਹੋ, ਹਨਾ?
ਗਲਤੀ ਹੈ। ਕਿਉਂ? ਹੂੰ
ਅੱਜ ਪਾਸਟਰ ਬਲਜਿੰਦਰ ਸਿੰਘ ਕੌਣ ਹੈ? ਕਿਸੇ ਅਹੁਦੇ ਤੇ ਬੈਠਾ ਹੋ, ਕੋਈ ਨਾਮ ਹੈ ਉਹਦਾ, ਕੋਈ ਕੰਮ ਹੈ ਉਹਦਾ, ਕਿਸ ਲੈਵਲ ਤੇ ਅਸੀਂ ਉਹਨੂੰ ਜਾਣਦੇ ਹਾਂ?
ਹੂੰ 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 ਹੂੰ
ਅਸੀਂ ਉਹਨੂੰ ਜਾਣਦੇ ਹਾਂ ਜੀ ਪਾਸਟਰ ਬਜਿੰਦਰ ਸਿੰਘ। ਕਿਹਨੇ ਬਣਾਇਆ ਹੈ?
ਲੋਕਾਂ ਨੇ।
ਲੋਕਾਂ ਨੇ ਬਣਾਇਆ ਨਾ।
ਹੂੰ
ਔਰਤਾਂ ਉਹਦੇ ਕੋਲ ਜਾ ਰਹੀਆਂ ਨੇ, ਹਨਾ? ਤੁਸੀਂ ਉਹ ਵੀਡੀਓ ਦੇਖੀ ਹੋਣੀ ਜਿਹਦੇ ਵਿੱਚ ਉਹਨੇ ਔਰਤ ਦੇ ਥੱਪੜ ਮਾਰਿਆ।
ਹਾਂਜੀ।
ਉੱਥੇ ਕਿੰਨੇ ਬੰਦੇ ਬੈਠੇ ਸੀ, ਕਿੰਨੀਆਂ ਔਰਤਾਂ ਬੈਠੀਆਂ ਸੀ, ਕਿਸੇ ਨੇ ਉਹਦੇ ਪਲਟ ਕੇ ਥੱਪੜ ਮਾਰਿਆ ਕਿ ਭਈ ਤੂੰ ਇੱਕ ਕੁੜੀ ਦੇ ਥੱਪੜ ਕਿਉਂ ਮਾਰਤਾ?
ਹੂੰ ਹੂੰ ਮਾਰੇ ਨਹੀਂ।
ਤੇ ਉਹ ਸਾਹਮਣੇ ਜੱਜ ਵਾਂਗੂ ਕੁਰਸੀ ਤੇ ਬੈਠਾ ਹੋਇਆ ਹੈ।
ਹੂੰ ਹੂੰ
ਮੈਂ ਪੁੱਛਦੀ ਉਹਦਾ ਅਹੁਦਾ ਕੀ ਹੈ, ਕੌਣ ਹੈ ਉਹ ਬੰਦਾ, ਹਨਾ?
ਹੂੰ
ਰਾਮ ਰਹੀਮ ਦੇ ਗੁਫੇ ਦੇ ਵਿੱਚ ਅੱਸੀ ਕੁੜੀਆਂ ਜਾਂਦੀਆਂ, ਹਨਾ?
ਹੂੰ
ਰਾਮ ਰਹੀਮ ਘਰੋਂ ਖਿੱਚ ਕੇ ਤਾਂ ਨਹੀਂ ਲੈ ਕੇ ਗਿਆ ਅੱਸੀ ਕੁੜੀਆਂ ਨੂੰ।
ਨਹੀਂ।
ਆਸ਼ਾ ਰਾਮ ਦੇ ਗੁਫਾ ਦੇ ਵਿੱਚ ਅੱਸੀ ਕੁੜੀਆਂ ਜਾਂਦੀਆਂ, ਕੁੜੀਆਂ ਨੂੰ ਖਿੱਚ ਕੇ ਤਾਂ ਨਹੀਂ ਲੈ ਕੇ ਗਿਆ ਘਰੋਂ, ਕੁੜੀਆਂ ਖੁਦ ਜਾਂਦੀਆਂ ਨੇ ਨਾ।
ਹੂੰ ਹੂੰ ਹੂੰ
ਹੁਣ ਆਹ ਪਾਸਟਰ ਬਜਿੰਦਰ ਸਿੰਘ ਦਾ ਜਿਹੜਾ ਮਾਮਲਾ ਆ, ਪਾਸਟਰ ਬਜਿੰਦਰ ਸਿੰਘ ਨੂੰ ਉਹ ਕੁੜੀ ਨੂੰ ਘਰੋਂ ਤਾਂ ਨਹੀਂ ਜਾਣਦਾ ਸੀ, ਹਨਾ? ਉਹ ਕੁੜੀ ਗਈ ਤੇ ਉਹਨੇ ਸ਼ੋਸ਼ਣ ਕੀਤਾ ਉਹਦਾ। ਮੈਨੂੰ ਮੈਨੂੰ ਇੰਜ ਹੈ ਕਿ ਅਸੀਂ ਕੁੜੀਆਂ ਕਿਉਂ ਇਹਨਾਂ ਨੂੰ ਇੰਨਾ ਪਹਿਲੂ ਦਿੰਦੀਆਂ ਨੇ ਨਾ, ਅਸਾਂ ਅਲੋ ਕਰਦੇ ਆ, ਹਨਾ?
ਤੇ ਪੇਰੈਂਟਸ ਅਲਾਓ ਕਰਦੇ ਆ ਕੁੜੀਆਂ ਨੂੰ। ਹੂੰ
ਬਹੁਤ ਸਾਰੇ ਤੁਸੀਂ ਸਿਰਫ ਕੁੜੀਆਂ ਨਹੀਂ, ਮੈਂ ਔਰਤਾਂ ਜਾਂਦੀਆਂ ਨੇ ਗੁਫਾ ਦੇ ਵਿੱਚ, ਡੇਰਿਆਂ ਦੇ ਵਿੱਚ, ਤੇ ਨਾਲ ਉਹ ਆਪਣੀ ਜਵਾਨ ਧੀਆਂ ਵੀ ਲੈ ਜਾਂਦੀਆਂ ਨੇ ਕਿ ਵੀ ਤੂੰ ਵੀ ਇਹਦਾ ਮੱਥਾ ਟੇਕ, ਹਨਾ?
ਹੂੰ ਲੈ ਜਾਂਦੀਆਂ ਨੇ। ਹੂੰ ਹੂੰ
ਕਿਹੜਾ ਕਲਿਆਣ ਕਰ ਦੂਗਾ ਬੰਦਾ ਤੁਹਾਡਾ ਫੂਕਾ ਮਾਰ ਕੇ,
ਤੇ ਉਸੇ ਵੇਲੇ ਨਹੀਂ ਆਵਾਜ਼ ਚੁੱਕਦੇ ਆ, ਬਾਅਦ ਵਿੱਚ ਜਦ ਪੂਰਾ ਪ੍ਰੋਪਰ ਹੋ ਜਾਂਦਾ ਨਾ ਫਿਰ।
ਹਨਾ? ਵੀ ਉਹ ਬੰਦਾ ਕਿੰਨੇ ਕੁੜੀਆਂ ਨੂੰ ਉਹਨੇ, ਹਨਾ, ਹੁਣ ਤੱਕ ਆਪਣੇ ਇੱਕ ਕੁੜੀ ਨੇ ਨਾ ਛੇੜਛਾੜ ਦਾ ਵੀ ਆਰੋਪ ਲਗਾਇਆ ਉਹਦੇ ਤੇ, ਹਨਾ?
ਹੂੰ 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 ਹੂੰ
ਉਸ ਬੰਦੇ ਨੇ ਇੱਕ ਇੱਕ ਸਿਰਫ ਇੱਕ ਮਾਮਲੇ ਦੇ ਵਿੱਚ ਉਹਨੂੰ ਸਜ਼ਾ ਹੋਈ ਆ।
ਹੂੰ ਹੂੰ
ਤੁਸੀਂ ਦੇਖਿਓ ਸਹੀ, ਤੁਸੀਂ ਵੀ ਇੱਥੋਂ ਹੀ ਹੋ, ਮੈਂ ਵੀ ਇੱਥੋਂ ਹੀ ਆ, ਕਿੰਨੀ ਕੁੜੀਆਂ ਨੇ ਬਾਅਦ ਦੇ ਵਿੱਚ ਬੋਲਣਾ ਹੈ ਕਿ ਹਾਂ ਇਸ ਬੰਦੇ ਨੇ ਸਾਡੇ ਨਾਲ ਵੀ ਅਜਿਹਾ ਕੀਤਾ ਹੈ,
ਬੋਲਣਾ। ਤੇ ਉਹ ਕੁੜੀ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਮੈਨੂੰ ਕਰੋੜਾਂ ਕਰੋੜਾਂ ਤੱਕ ਦੀ ਕਹਿ ਰਿਹਾ ਸੀਗਾ ਕਿ ਕੀਮਤ ਆਫਰ ਦੇ ਰਿਹਾ ਸੀ।
ਕਿ ਆਫਰ ਦੇ ਰਹੇ ਸੀ, ਹਨਾ? ਤੇ ਜੱਜ ਨੇ ਕਿਹਾ ਕਿ ਅੱਜ ਉਹ ਨਾ, ਮਾਫ ਕਰਨਾ, ਵਕੀਲ ਨੇ ਕਿਹਾ ਕਿ ਉਹ ਨਾ ਅੱਜ ਕੋਰਟ ਦੇ ਵਿੱਚ ਗਿੜਗੜਾ ਰਿਹਾ ਸੀ, ਕਹਿੰਦਾ ਮੇਰੇ ਛੋਟੇ ਛੋਟੇ ਬੱਚੇ ਨੇ, ਮੇਰੀ ਘਰ ਵਾਲੀ ਬਿਮਾਰ ਹੈ ਜੀ, ਮੇਰੇ ਲੱਤ ਦੇ ਵਿੱਚ ਰੋਡ ਪਈ ਹੋਈ ਆ, ਸਾਡੇ ਤੇ ਰਹਿਮ ਕਰੋ।
ਹੂੰ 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 ਹੂੰ
ਅੱਜ ਕਿਉਂ ਰਹਿਮ ਮੰਗ ਰਿਹਾ? ਅੱਜ ਫੂਕਾ ਮਾਰ ਕੇ ਆਪਣੇ ਆਪ ਨੂੰ ਬਚਾ ਨਹੀਂ ਸਕਦਾ, ਹਨਾ?
ਹੂੰ
ਤੁਸੀਂ ਫੂਕਾ ਮਾਰ ਮਾਰ ਕੇ ਦੁਨੀਆ ਨੂੰ ਮਗਰ ਲਾਇਆ ਹੋਇਆ, ਹਨਾ? ਉਸ ਬੰਦੇ ਨੇ, ਮੈਂ ਉਸ ਬੰਦੇ ਦੀ ਗੱਲ ਕਰ ਰਹੀ ਹਾਂ, ਮੈਨੂੰ ਲੱਗਦਾ ਕਿ ਸਾਨੂੰ ਇੱਕ ਬੰਦੇ ਦੇ ਕਰਕੇ ਰੱਬ ਨੂੰ, ਪਰਮਾਤਮਾ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ, ਹਨਾ?
ਹੂੰ
ਕਿਸੇ ਵੀ ਧਰਮ ਦੇ ਵਿੱਚ ਕੋਈ ਰੱਬ ਜਾਂ ਕੋਈ ਪਰਮਾਤਮਾ ਇਹ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਨਾਮ ਦੀ ਰੋਟੀ ਖਾਓ।
ਖਾਓ।
ਕੋਈ ਨਹੀਂ ਪਰਮਾਤਮਾ ਕਹਿੰਦਾ, ਕਿਸੇ ਵੀ ਧਰਮ ਦਾ ਹੋਵੇ, ਈਸਾਈ ਧਰਮ ਦਾ ਵੀ ਉਨਾ ਹੀ ਸਤਿਕਾਰ ਹੈ, ਹਿੰਦੂ ਧਰਮ ਦਾ ਵੀ ਉਨਾ ਹੀ ਸਤਿਕਾਰ ਹੈ, ਸਿੱਖ ਧਰਮ ਦਾ ਵੀ ਉਨਾ ਹੀ ਸਤਿਕਾਰ ਹੈ।
ਹੂੰ ਹੂੰ ਹੂੰ
ਸਾਰੇ ਦੇਵੀ ਦੇਵਤਾ ਹੈਗੇ ਨੇ, ਸਾਰੇ ਪਰਮਾਤਮਾ ਹੈਗੇ ਨੇ, ਪਰ ਕੋਈ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਨਾਮ ਤੇ ਕਿਸੇ ਦਾ ਸ਼ੋਸ਼ਣ ਕਰੋ, ਮੇਰੇ ਨਾਮ ਤੇ ਤੁਸੀਂ ਇਸ ਤਰੀਕੇ ਦੇ ਨਾਲ ਰੋਟੀ ਖਾਓ, ਕੋਈ ਵੀ ਨਹੀਂ ਕਹਿੰਦਾ।
ਹੂੰ
ਪਰ ਇਹ ਲੋਕਾਂ ਨੇ ਆਪਣੇ ਹੀ ਗੁਰੂਆਂ ਨੂੰ, ਆਪਣੇ ਹੀ ਦੇਵੀ ਦੇਵਤਿਆਂ ਨੂੰ, ਆਪਣੇ ਹੀ ਪਰਮਾਤਮਾ ਨੂੰ ਜਿਹੜਾ ਹੈ ਉਹ ਆਪਣੇ ਰੋਟੀ ਦਾ ਸਾਧਨ ਇਸ ਤਰੀਕੇ ਨਾਲ ਬਣਾਇਆ ਹੋਇਆ।
ਹੂੰ
ਮੈਨੂੰ ਲੱਗਦਾ ਤੁਸੀਂ ਪਰਮਾਤਮਾ ਦਾ ਨਾਮ ਲੈਣੋਂ ਹਟ ਜਾਓ, ਹਨਾ?
ਹੂੰ
ਤੁਹਾਡੀ ਰੋਟੀ ਨਹੀਂ ਚੱਲਣੀ ਘਰ ਦੀ ਅਜਿਹੇ ਬੰਦਿਆਂ ਦੀ।
ਹੂੰ ਹੂੰ ਨਾਮ ਦੇ ਖਾਂਦੇ।
ਅਜਿਹੇ ਬੰਦੇ ਪਰਮਾਤਮਾ ਦੇ ਨਾਮ ਦੀ ਰੋਟੀ ਖਾਂਦੇ ਨੇ, ਪਰ ਇਸ ਤਰੀਕੇ ਨਾਲ ਖਾਂਦੇ ਨੇ, ਹਨਾ? ਅੱਜ ਪਾਸਟਰ ਬਜਿੰਦਰ ਸਿੰਘ ਕੋਰਟ ਦੇ ਵਿੱਚ ਗਿੜਗੜਾ ਰਿਹਾ ਨਾ, ਮੇਰੇ ਛੋਟੇ ਛੋਟੇ ਬੱਚੇ ਨੇ, ਪਰ ਤੂੰ ਕਿੰਨੇ ਲੋਕਾਂ ਦੇ ਨਾਲ ਗਲਤ ਕੀਤਾ ਹੈ ਉਹ ਤੂੰ ਨਹੀਂ ਸੁਣਿਆ ਜਾਂ ਤੂੰ ਉਸ ਬਾਰੇ ਨਹੀਂ ਸੋਚਿਆ?
ਹੂੰ ਬੱਚੇ ਨੇ। ਹੂੰ
ਅਜਿਹੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਮੈਂ ਔਰ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਇੱਕ ਹੋਰ ਪੋਜ਼ਿਟਿਵ ਚੀਜ਼ ਦੱਸਦੀ ਹਾਂ, ਜਿਸ ਲੜਕੀ ਨੇ ਇਲਜ਼ਾਮ ਲਗਾਇਆ ਨਾ, ਮੈਂ ਉਸ ਉਸ ਲੜਕੀ ਦੇ ਘਰ ਵਾਲੇ ਦੀ ਬਾਈਟ ਸੁਣੀ ਸੀ ਐਂਡ ਉਹ ਵੀ ਇਸ ਲੜਾਈ ਦੇ ਵਿੱਚ ਸ਼ਾਮਲ ਸੀ ਨਾ। ਕਿੱਡੀ ਵੱਡੀ ਗੱਲ ਹੈ, ਨਹੀਂ ਤਾਂ ਨਾਰਮਲੀ ਇਹੀ ਹੁੰਦਾ ਕਿ ਕੁੜੀਆਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਹੈ, ਕੁੜੀਆਂ ਨੂੰ ਕਿਹਾ ਜਾਂਦਾ ਹੈ ਕਿ ਛੱਡ, ਬਦਨਾਮੀ ਹੋਏਗੀ, ਪਰ ਉਸ ਬੰਦੇ ਨੇ ਸੱਤ ਸਾਲ ਉਸ ਕੁੜੀ ਦੇ ਨਾਲ ਇਹ ਲੜਾਈ ਲੜੀ ਹੈ ਹਨਾ, ਔਰ ਕਿੱਡੀ ਵੱਡੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ ਨਾ ਕਿ ਇਨਸਾਫ ਦੇ ਲਈ ਲੜਾਈ ਲੜਨਾ। ਸੋ ਉਸ ਕੁੜੀ ਨੂੰ ਸ਼ਾਬਾਸ਼ੀ ਬਣਦੀ ਹੈ, ਪਰ ਕੁੜੀਆਂ ਨੂੰ, ਔਰਤਾਂ ਨੂੰ ਨਾਲ ਨਾਲ ਇਹ ਸਮਝਣਾ ਚਾਹੀਦਾ ਹੈ। ਮੈਨੂੰ ਲੱਗਦਾ ਕਿ ਜਿੰਨੇ ਡੇਰੇ ਚੱਲਦੇ ਨੇ ਜਾਂ ਜਿੰਨੇ ਹਨਾ ਗੁਫਾ ਇਹਨਾਂ ਦੇ ਚੱਲਦੇ ਨੇ ਜਾਂ ਜੋ ਵੀ ਚੱਲਦਾ ਹੈ ਨਾ, ਇਹ ਬੰਦੇ ਨਹੀਂ ਚਲਾਉਂਦੇ, ਬੁੜੀਆਂ ਚਲਾਉਂਦੀਆਂ ਨੇ। ਬੁੜੀਆਂ ਜਾਂਦੀਆਂ ਨੇ ਨਾ ਘਰੇ, ਇਹ ਨਾ ਘਰੇ ਮੈਨੂੰ ਲੱਗਦਾ ਕਿ ਪਾਣੀ ਦਾ ਗਲਾਸ ਵੀ ਨਹੀਂ ਚੱਕਦੀਆਂ ਤੇ ਉੱਥੇ ਜਾ ਕੇ ਭਾਂਡੇ ਧੋਣਗੀਆਂ, ਉੱਥੇ ਜਾ ਕੇ ਪੋਚੇ ਲਾਉਣਗੀਆਂ ਹਨਾ। ਬੰਦੇ ਕਲਪਦੇ ਨੇ ਇਸ ਗੱਲੋਂ ਹਨਾ, ਬੰਦੇ ਕਹਿੰਦੇ ਨੇ ਵੀ ਤੂੰ ਹਾਂ, ਬੰਦੇ ਕਹਿੰਦੇ ਨੇ ਵੀ ਤੂੰ ਸਾਨੂੰ ਕਿਹੜੇ ਕੰਮਾਂ ਨੂੰ ਲਾਇਆ ਹੋਇਆ ਹੈ, ਬੰਦੇ ਕਹਿੰਦੇ ਨੇ ਵੀ ਤੂੰ ਸਾਨੂੰ ਕਿੱਥੇ ਲੈ ਕੇ।
ਰੋਕ ਟੋਕ ਵੀ ਕਰਦੇ
ਬੁੜੀਆਂ ਚਲੀ ਜਾਣਗੀਆਂ ਜੀ ਧਾਗਾ ਬਣਵਾਉਣ ਚੱਲ ਜਾਣਗੀਆਂ, ਬੁਖਾਰ ਹੋਇਆ ਤਾਂ ਡਾਕਟਰ ਦੇ ਕੋਲ ਨਹੀਂ ਜਾਣਗੀਆਂ ਹਨਾ, ਕਿਸੇ ਦੇ ਕੋਲ ਚੱਲ ਜਾਣਗੀਆਂ, ਧਾਗਾ ਬਣਾਉਣ ਚੱਲ ਜਾਣਗੀਆਂ, ਤਾਂ ਨਾਲ ਆਪਣੇ ਬੰਦੇ ਨੂੰ ਵੀ ਕਹਿਣਗੀਆਂ ਵੀ ਚੱਲ ਤੂੰ ਵੀ ਮੇਰੇ ਨਾਲ ਚੱਲ, ਆਪਣੇ ਧੀਆਂ ਪੁੱਤਾਂ ਨੂੰ ਵੀ ਕਹਿਣਗੀਆਂ ਵੀ ਤੁਸੀਂ ਸਾਡੇ ਨਾਲ ਚੱਲੋ ਹਨਾ। ਵਹਿਮਾਂ ਭਰਮਾਂ ਦੇ ਕਰਕੇ ਆ ਇੱਕ ਘਰ ਦੇ ਵਿੱਚ ਵਹਿਮੀ ਹੁੰਦਾ ਤਾਂ ਉਹਨੇ ਸਾਰੇ ਟੱਬਰ ਨੂੰ ਮਗਰ ਲਾਇਆ ਹੁੰਦਾ ਨਾ। ਸੋ ਉਹ ਵਹਿਮਾਂ ਚੱਕਰਾਂ ਦੇ ਵਿੱਚ ਅਜਿਹੇ ਲੋਕਾਂ ਦੀ ਰੋਟੀ ਚੱਲਦੀ ਹੈ। ਅੱਜ ਹੁਣ ਉਹ ਬੰਦਾ ਪਾਸਟਰ ਬਲਜਿੰਦਰ ਸਿੰਘ ਬਲਜਿੰਦਰ ਸਿੰਘ ਹੈ ਨਾ, ਉਹ ਫੂਕਾ ਮਾਰ ਮਾਰ ਕੇ ਕਹਿੰਦਾ ਹੁੰਦਾ ਸੀ ਵੀ ਐ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਲੋਕ ਉਸ ਨੂੰ ਚਮਤਕਾਰ ਸਮਝਦੇ ਸੀ, ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਸਾਡਾ ਭਲਾ ਕਰ ਦੂੰਗਾ। ਭਾਈ ਭਲਾ ਤਾਂ ਤੁਹਾਡਾ ਆਲਰੇਡੀ ਹੋਇਆ ਹੈ, ਤੁਹਾਡੇ ਕੋਲ ਪਰਮਾਤਮਾ ਹੈ, ਤੁਹਾਡੇ ਕੋਲ ਰੱਬ ਹੈ, ਤੁਸੀਂ ਉਹਨਾਂ ਤੋਂ ਭਲਾ ਮੰਗੋ। ਤੁਸੀਂ ਆਪਣੇ ਘਰ ਦੇ ਵਿੱਚ ਬੈਠੋ, ਪੂਜਾ ਪਾਠ ਕਰੋ, ਤੁਸੀਂ ਗੁਰੂ ਘਰ ਜਾਓ, ਤੁਸੀਂ ਮੰਦਰ ਜਾਓ, ਤੁਸੀਂ ਚਰਚ ਜਾਓ, ਤੁਸੀਂ ਦੇਵੀ ਦੇਵਤਾ ਦੇਵਤਿਆਂ ਦੇ ਕੋਲ ਜਾਓ, ਤੁਸੀਂ ਪਰਮਾਤਮਾ ਦੇ ਕੋਲ ਜਾਓ, ਤੁਸੀਂ ਅਜੇ ਬੰਦਿਆਂ ਦੇ ਕੋਲ ਕੋਲ ਕੀ ਕਰਨ ਜਾ ਰਹੇ ਹੋ?
ਭੇਡ ਚਾਲ ਫੜ ਲੈਂਦੇ ਨੇ।
ਭੇਡ ਚਾਲ ਫੜ ਲੈਂਦੇ। ਹੁਣ ਤੁਸੀਂ ਇਹ ਦੇਖੋ, ਮੈਨੂੰ ਲੱਗਦਾ ਕਿ ਹੁਣ ਅਕਲ ਉਹਨਾਂ ਲੋਕਾਂ ਨੂੰ ਆ ਜਾਣੀ ਚਾਹੀਦੀ ਸੀ ਜਿਨ੍ਹਾਂ ਨੂੰ ਲੱਗਦਾ ਸੀ। ਬਹੁਤ ਸਾਰੇ ਲੋਕ ਇਹਦੇ ਕੋਲ ਨਾ ਆਪਣਾ ਕੋਰਟ ਕੇਸ ਦਾ ਵੀ ਨਿਪਟਾਰਾ ਕਰਵਾਉਣ ਜਾਂਦੇ ਹੋਣੇ ਹਨਾ, ਵੀ ਸਾਡਾ ਜੀ ਕੋਰਟ ਕੇਸ ਚੱਲਦਾ ਜੀ, ਸਾਡਾ ਇਹ ਕਰ ਦਿਓ ਜੀ, ਸਾਡੇ ਲਈ ਹਨਾ ਵੀ ਆ ਅਰਦਾਸ ਕਰ ਦਿਓ, ਸਾਡੇ ਲਈ ਉਹ ਕਰ ਦਿਓ, ਸਾਡੇ ਲਈ ਇਹ ਕਰ ਦਿਓ ਹਨਾ। ਹੁਣ ਹੁਣ ਉਹ ਕੀ ਕਰੂ, ਹੁਣ ਹੁਣ ਉਹ ਬੰਦੇ ਉਹਨੂੰ ਸਵਾਲ ਪੁੱਛਣ ਕਿ ਜਨਾਬ ਤੁਸੀਂ ਆਪਣੇ ਆਪ ਨੂੰ ਵੀ ਬਾਹਰ ਕਢਵਾਓ, ਹਨਾ, ਜੇਲ੍ਹ 'ਚ ਆਪਣੇ ਆਪ ਨੂੰ ਵੀ ਬਾਹਰ ਕਢਾਓ, ਇਹ ਵੀ ਤਾਂ ਵੱਡੀ ਚੀਜ਼ ਆ ਨਾ।
ਜੇਲ੍ਹ ਚ ਕਢਵਾਓ ਸ਼ਕਤੀ ਕਰੂੰ ਪਤਾ ਲੱਗੇਗਾ
ਹਨਾ। ਪਰ ਮੈਨੂੰ ਲੱਗਦਾ ਕਿ ਇਹਨਾਂ ਲੋਕਾਂ ਨੂੰ ਮੈਂ ਬਾਰ-ਬਾਰ ਇੱਕੋ ਚੀਜ਼ ਕਹਿ ਰਹੀ ਕਿ ਇਹਨਾਂ ਲੋਕਾਂ ਨੂੰ ਲਾਹਨਤਾਂ ਪਾਉਣ ਨਾਲੋਂ ਸਾਨੂੰ ਕੁੜੀਆਂ ਨੂੰ, ਬੁੜੀਆਂ ਨੂੰ ਸੁਧਰ ਜਾਣਾ ਚਾਹੀਦਾ ਹੈ ਹਨਾ। ਤੁਸੀਂ ਨਾ ਚਲਾਓ ਇਹਨਾਂ ਦੇ। ਹੁਣ ਰਾਮ ਰਹੀਮ ਜਦੋਂ ਫੜਿਆ ਗਿਆ ਸੀ ਨਾ, ਕਿੰਨੇ ਉਹਦੇ ਤੇ ਦੋਸ਼ ਲੱਗੇ ਸੀ ਕਿ ਉਸ ਬੰਦੇ ਨੇ ਕਿੰਨੀਆਂ ਕੁੜੀਆਂ ਨੂੰ ਗੁਫਾ ਦੇ ਵਿੱਚ ਲੈ ਕੇ ਗਿਆ, ਕਿੰਨੀ ਕੁੜੀਆਂ ਨੂੰ ਗੁਫਾ ਦੇ ਵਿੱਚ ਗਲਤ ਕੀਤਾ ਉਸ ਬੰਦੇ ਨੇ ਹਨਾ। ਹੁਣ ਗੁਫਾ ਦੇ ਵਿੱਚ ਮੈਂ ਇੱਕੋ ਹੀ ਗੱਲ ਬਾਰ-ਬਾਰ ਕਹਿ ਰਹੀ ਹਾਂ ਕਿ ਉਹ ਘਰੋਂ ਫੜ ਕੇ ਤਾਂ ਨਹੀਂ ਲੈ ਕੇ ਜਾਂਦਾ ਨਾ। ਅਸੀਂ ਅੰਧ ਵਿਸ਼ਵਾਸ ਦੇ ਵਿੱਚ ਅਜਿਹੇ ਬਾਬਿਆਂ ਦੇ ਕੋਲ ਜਾਂਦੇ। ਮੈਂ ਇੱਕ ਮੈਂ ਇੱਕ ਬਾਬਾ ਦੇਖਿਆ ਸੀ ਆਨਲਾਈਨ ਹਨਾ, ਉਹ ਮੈਂ ਦੇਖਿਆ ਬਾਬਾ ਨਾ ਕੁੜੀ ਨੂੰ ਸਿਰ ਤੇ ਚੁੰਨੀ ਦੇ ਕੇ ਉਹ ਤੇ ਮੰਤਰ ਪੜਨ ਲੱਗਾ ਹੋਇਆ ਬਈ ਤੂੰ ਕੁੜੀ ਦੇ ਸਿਰ ਤੇ ਆਪਣਾ ਵੀ ਉਹਨੇ ਆਪਣਾ ਵੀ ਸਿਰ ਢੱਕਿਆ ਹੋਇਆ ਚੁੰਨੀ ਨਾਲ ਤੇ ਉਹਦਾ ਵੀ ਚੁੰਨੀ ਦੇ ਨਾਲ ਸਿਰ ਢੱਕ ਕੇ ਮੰਤਰ ਪੜਨ ਲੱਗਾ ਹੋਇਆ।
ਉਹਦੀ ਮਾਂ ਉਹਦੇ ਪਿਓ ਦੇ ਕੋਲ ਬੈਠੇ ਨੇ, ਬਈ ਤੂੰ ਕਿਹੜਾ ਮੰਤਰ ਪੜ੍ਹ ਰਿਹਾ ਇੱਕ ਕੁੜੀ ਨੂੰ ਚੁੰਨੀ ਦੇ ਵਿੱਚ ਲੈ ਕੇ, ਹਨਾ?
ਹੂੰ। ਹੂੰ।
ਤੇ ਮਾਪੇ ਕੋਲ ਬੈਠੇ ਦੇਖੀ ਜਾ ਰਹੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚਿਆਂ ਨਾਲ ਚਮਤਕਾਰ ਹੋ ਰਿਹਾ ਹੈ, ਹਨਾ?
ਕੋਲ।
ਕਿੱਡੀ ਗੰਦੀ ਚੀਜ਼ ਹੈ ਇਹ। ਤੇ ਮੈਨੂੰ ਲੱਗਦਾ ਕਿ ਸਾਨੂੰ ਸੁਧਰ ਜਾਣਾ ਚਾਹੀਦਾ।
ਹੂੰ। ਚਾਹੀਦਾ।
ਜਿੱਦਣ ਅਸੀਂ ਸੁਧਰ ਗਏ ਨਾ, ਜਿੱਦਣ ਕੁੜੀਆਂ ਸੁਧਰ ਗਈਆਂ, ਜਿੱਦਣ ਔਰਤਾਂ ਸੁਧਰ ਗਈਆਂ, ਮੈਨੂੰ ਲੱਗਦਾ ਕਿ ਅਸੀਂ ਕੁੜੀਆਂ ਹੋ ਕੇ ਅਜਿਹੀਆਂ ਗੱਲ ਕਰਦੀਆਂ ਹੋਣਗੀਆਂ ਤਾਂ ਬਹੁਤ ਸਾਰੀ ਕੁੜੀਆਂ ਨੂੰ ਇਹ ਗੱਲ ਚੁਭੂਗੀ ਕਿ ਹਨਾ ਵੀ ਕੁੜੀ ਹੋ ਕੇ ਤਾਂ ਕੁੜੀ ਦੇ ਹੱਕ ਦੇ ਵਿੱਚ ਹੀ ਬੋਲਣਾ ਚਾਹੀਦਾ ਹੈ, ਜਾਂ ਹਨਾ ਕੁੜੀ ਹੋ ਕੇ ਕੁੜੀਆਂ ਦੇ ਹੱਕ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ।
ਹੂੰ। ਚੁੱਭੂਗੀ। ਵਿੱਚ ਬੋਲਣਾ ਚਾਹੀਦਾ।
ਜਿੱਥੇ ਸਹੀ ਆ ਉੱਥੇ ਸਹੀ ਆ, ਜਿੱਥੇ ਗਲਤ ਆ ਅਸੀਂ ਉੱਥੇ ਗਲਤ ਆ।
ਤੇ ਸਹੀ ਆ।
ਸੋ ਅਜਿਹੇ ਬੰਦਿਆਂ ਨੂੰ ਜੇਕਰ ਅਸੀਂ ਹੁਣ ਮੈਂ ਪਹਿਲਾਂ ਵੀ ਕਿਹਾ ਕਿ ਨਾ ਕੁੜੀਆਂ ਕੋਲ ਸਪੈਸ਼ਲ ਪਾਵਰ ਹੁੰਦੀ ਹੈ, ਸਿਰਫ ਬਾਬਿਆਂ ਦੇ ਮਾਮਲੇ ਦੇ ਵਿੱਚ ਨਹੀਂ, ਬਹੁਤ ਸਾਰੇ ਥਾਵਾਂ ਤੇ ਤੁਹਾਡਾ ਸ਼ੋਸ਼ਣ ਹੋਵੇਗਾ, ਬਹੁਤ ਸਾਰੇ ਥਾਵਾਂ ਤੇ ਤੁਹਾਡਾ ਸ਼ੋਸ਼ਣ ਕੀਤਾ ਜਾਵੇਗਾ, ਪਰ ਉਹ ਅਸੀਂ ਕਿਵੇਂ ਬਚਣਾ ਹੈ ਉਹ ਸਾਡੇ ਤੇ ਹੋਣਾ ਚਾਹੀਦਾ ਹੈ, ਹਨਾ?
ਹੂੰ। ਕੀਤਾ ਜਾਵੇਗਾ। ਹੂੰ।
ਅਸੀਂ ਕਿਵੇਂ ਉਹਨਾਂ ਤੋਂ ਬਚਣਾ ਹੈ ਉਹ ਸਾਡੀ ਤਾਕਤ ਹੋਣੀ ਚਾਹੀਦੀ ਹੈ। ਸੋ ਅਜਿਹੇ ਬਾਬਿਆਂ, ਇੱਕ ਬਾਬਾ ਤਾਂ ਹੁਣ ਗਿਆ, ਹੁਣ ਬਹੁਤ ਸਾਰੇ ਆਲਰੇਡੀ ਉੱਥੇ ਬੰਦ ਹੈਗੇ ਨੇ ਤੇ ਇੱਕ ਹੋਰ ਜਨਾਬ ਉਹਨਾਂ ਦੇ ਨਾਲ ਜਾ ਕੇ ਐਂਟਰੀ ਮਾਰ ਰਹੇ ਨੇ, ਇੱਕ ਹੋਰ ਜਾਣੇ ਉੱਥੇ ਪਹੁੰਚ ਰਹੇ ਨੇ।
ਬਹੁਤ ਸਾਰੇ। ਹੂੰ। ਹੂੰ।
ਸੋ ਹਾਲੇ ਦੇਖੀ ਜਾਇਓ ਕਿ ਕਿੰਨੇ ਕੁ ਬਾਬੇ ਅੰਦਰ ਜਾਂਦੇ ਨੇ। ਬਾਕੀ ਤੁਸੀਂ ਕੀ ਰਾਏ ਰੱਖਦੇ ਹੋ ਜਰੂਰ ਦੱਸਣਾ।